ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਕਵਿਤਾ ਹੈ ਜਿਸ ਦਾ ਸਿਰਲੇਖ ਹੈ ਇਕ ਵੈਰਾਨ ਬਾਗ਼। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਮੰਦਰ ਸੋਹਣਾ ਬਾਗ ਸੁਹਾਵਾ, ਤਾਲ ਠੰਡਕਾਂ ਵਾਲਾ, ਸਭ ਕੁਝ ਉਸੇ ਤਰ੍ਹਾਂ ਉਸ ਥਾਂ, ਉਹ ਰੰਗ ਰਸਾਲਾ। ਖਿੜਿਆ ਚਮਨ ਫੁੱਲ ਹਨ ਮੁਸ਼ਕੇ, ਫਲ ਫਲੀਆਂ ਭਰ ਆਈਆਂ। ਵੇਲਾਂ ਲਪਟ ਜਾਲੀਆਂ ਉੱਤੇ, ਰਵਸ਼ਾ ਛਾਂ ਸੁਹਾਈਆਂ। ਮਾਲੀ ਕਾਮੇ ਊਠ ਬਲਦ ਪਏ, ਆਪਣੇ ਕੰਮ ਕਰਾਂਦੇ। ਆਡਾਂ ਵਗਣ ਸਫਾਈਆਂ ਦਿਸਣ, ਪਰ ਜੰਦਰੇ ਦਿਸ ਆਂਦੇ। ਹਾਂ ਪੰਛੀ ਨਹੀਂ ਡਾਲ ਕਿਸੇ ਤੇ, ਸ਼ਾਖਾਂ ਸਭੇ ਖਾਲੀ। ਸਰੋਵਰ ਤੇ ਕੋਈ ਹੰਸ ਨਾ ਦਿਸਦਾ, ਫਿਰ ਫਿਰ ਸਭ ਥਾਂ ਭਾਲੀ। ਨਾ ਕੋਈ ਗੱਲਾ ਕੀਰਤਨ ਕਰਦਾ, ਸਾਜ਼ ਨਾ ਕੋਈ ਬੋਲੇ। ਨਾ ਮੁਖੜਾ ਕੋਈ ਕਥਾ ਸੁਣਾਂਦਾ, ਨਾ ਦਿਲ ਤਕੜੀ ਤੋਲੇ। ਨੈਣ ਭਰੇ ਰਸ ਰੰਗ ਰੱਬ ਦੇ, ਪਿਆਰ ਹੰਝੂਆਂ ਵਾਲੇ। ਦਿਸਦੇ ਨਹੀਂ ਗੁਰੂ ਦੇ ਕਮਰੇ, ਗੁਰੂ ਗ੍ਰੰਥ ਦੇ ਦੁਆਲੇ। ਰਮਜ਼ਾਂ ਵਾਲੇ ਯਾਦ ਸਮਾਧ ਵਿੱਚ ਜੁੜੇ ਨੈਣ ਮਤਵਾਲੇ। ਕਿਸੇ ਨੁਕਰੇ ਖੂੰਜੇ ਕਿਧਰੇ, ਮਿਲਣ ਨਾ ਢੂੰਡਿਆਂ ਭਾਲੇ। ਛੈਲ ਬੰਦਗੀ ਵਾਲਾ ਬਾਂਕਾ, ਨਜ਼ਰ ਨਾ ਕਿਧਰੇ ਆਵੇ। ਹਾਂ ਤਸਵੀਰ ਛੈਲ ਦੀ ਲਟਕੇ, ਕੰਧਾਂ ਪਈ ਸਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।